ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਿੱਖ ਦੇ ਅੰਦਰ ਚਾਹਤ ਹੈ ਮੈਂ ਗੁਰੂ ਦੀਆਂ ਖੁਸ਼ੀਆਂ ਲਵਾਂ। ਹਰ ਸਿੱਖ ਦੇ ਅੰਦਰ ਇਹ ਲਾਲਸਾ ਹੈ ਕਿਤੇ ਗੁਰੂ ਮੇਰੇ ਘਰ ਦੇ ਵਿੱਚ ਵੀ ਚਰਨ ਪਾਵੇ ਤੇ ਮੈਂ ਉਹਦੀ ਸੇਵਾ ਕਰਾਂ, ਉਹਦੀ ਟਹਿਲ ਕਰਾਂ। ਸੱਚ ਜਾਣਿਓ, ਬਜ਼ੁਰਗ ਮਾਤਾ ਮਾਈ ਤਾਬੋ ਜੋ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਵਸਦੀ ਹੈ, ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਦਰ ਤੇ ਜਾਂਦੀ ਹੈ, ਦੀਦਾਰ ਕਰਦੀ ਹੈ, ਸਿੱਖ ਸੰਗਤਾਵਾਂ ਨੂੰ ਦੇਖਦੀ ਹੈ, ਕਿਵੇਂ ਚਾਵਾਂ ਦੇ ਨਾਲ ਸਿੱਖ ਸੰਗਤਾਵਾਂ ਗੁਰੂ ਦੀ ਸੇਵਾ ਕਰ ਰਹੀਆਂ। ਕੋਈ ਲੰਗਰਾਂ ਦੇ ਵਿੱਚ ਪ੍ਰਸ਼ਾਦੇ ਬਣਾ ਰਿਹਾ ਹੈ, ਕੋਈ ਲੰਗਰਾਂ ਦੇ ਵਿੱਚ ਘਰੋਂ ਰਸਦ ਲੈ ਕਰਕੇ ਆ ਰਿਹਾ ਹੈ, ਕੋਈ ਆਪ ਹੱਥੀਂ ਭੋਜਨ ਤਿਆਰ ਕਰਕੇ ਸਾਹਿਬਾਂ ਵਾਸਤੇ ਘਰ ਤੋਂ ਲੈ ਕਰਕੇ ਆ ਰਿਹਾ ਹੈ। ਇਸ ਮਾਈ ਦੇ ਅੰਦਰ ਇੱਕ ਚਾਹਤ ਜਾਗੀ, ਇਸ ਮਾਈ ਦੇ ਅੰਦਰ ਇੱਕ ਖਿਆਲ ਆਇਆ, ਮਨਾ ਕਿਉਂ ਨਾ ਮੈਂ ਵੀ ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੀਆਂ ਖੁਸ਼ੀਆਂ ਲਵਾਂ। ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਪਰਥਾਏ ਭਾਈ ਨੰਦ ਲਾਲ ਜੀ ਦੇ ਬਚਨ ਨੇ, ਕਹਿੰਦੇ ਹੱਕ ਪਰਵਰ ਹੱਕ ਕੇਸ਼ ਗੁਰੂ ਕਰਤਾ ਹਰਿ ਰਾਏ। ਗੁਰੂ ਕਰਤਾ ਹਰ ਰਾਏ ਸਾਹਿਬ ਮਹਾਰਾਜ ਜੀ ਉਹ ਗੁਰੂ ਨੇ ਜਿਹੜੇ ਸੱਚਮੁੱਚ ਹੱਕ ਪਰਵਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਸੱਚ ਦੇ ਧਾਰਨੀ ਨੇ, ਉਸ ਅਕਾਲ ਪੁਰਖ ਵਾਹਿਗੁਰੂ ਦੇ ਸੱਚ ਦੇ ਪਾਲਣਹਾਰ ਨੇ। ਉਹ ਗੁਰੂ ਹਰਰਾਏ ਸਾਹਿਬ ਮਹਾਰਾਜ ਦੀਆਂ ਮੈਂ ਵੀ ਖੁਸ਼ੀਆਂ ਲਵਾਂ। ਮਨ ਵਿੱਚ ਚਾਹਤ ਸੀ, ਘਰੇ ਤੱਕਿਆ, ਘਰ ਦੇ ਵਿੱਚ ਗਰੀਬੀ ਸੀ, ਗਰੀਬੀ ਕਾਰਨ ਕੋਈ ਰਸਦ ਪਾਣੀ ਨਹੀਂ ਸੀ। ਰੁੱਖੇ ਮਿੱਸੇ ਭੋਜਨ ਤਿਆਰ ਕੀਤਾ, ਸੁੱਕੀਆਂ ਰੋਟੀਆਂ ਤਿਆਰ ਕਰਕੇ ਪੱਲੇ ਬੰਨ੍ਹ ਲਈਆਂ। ਜਦੋਂ ਪੱਲੇ ਬੰਨ੍ਹ ਕਰਕੇ ਸਾਹਿਬਾਂ ਦੇ ਦਰ ਤੇ ਲੈ ਕਰਕੇ ਤੁਰਨ ਲੱਗੀ, ਮਨ ਦੇ ਵਿੱਚ ਖਿਆਲ ਆਇਆ, ਮਨਾ ਇਹ ਸੁੱਕੀ ਹੋਈ ਮਿੱਸੀ ਰੋਟੀ ਤੇਰੀ ਗੁਰੂ ਪ੍ਰਵਾਨ ਕਰੇਗਾ? ਉਸ ਗੁਰੂ ਅੱਗੇ ਤੇ ਪਤਾ ਨਹੀਂ ਕਿੰਨੇ ਸਿੱਖ 24 ਘੰਟੇ ਸਜਦਾ ਕਰਦੇ ਪਏ ਨੇ, ਨਤਮਸਤਕ ਹੁੰਦੇ ਪਏ ਨੇ। ਤੇਰੀ ਗਰੀਬ ਦੀ ਸੁੱਕੀ ਹੋਈ ਰੋਟੀ ਜੇ ਸੰਗਤ ਵਿੱਚ ਲੈ ਕਰਕੇ ਜਾਏਂਗੀ, ਸ਼ਾਇਦ ਕੋਈ ਤੇਰਾ ਮਜ਼ਾਕ ਹੀ ਨਾ ਉਡਾਵੇ। ਕਹਿਣ ਲੱਗੇ ਆਪਣੇ ਘਰ ਉਸਨੇ ਉਹ ਤਿਆਰ ਕੀਤਾ ਹੋਇਆ ਪ੍ਰਸ਼ਾਦਾ ਰੱਖ ਦਿੱਤਾ ਤੇ ਰੱਖਣ ਤੋਂ ਬਾਅਦ ਸਾਹਿਬਾਂ ਦੇ ਅੱਗੇ ਅਰਦਾਸ ਦੇ ਵਿੱਚ ਜੁੜ ਗਈ, ਯਾਦ ਕਰਨ ਲੱਗ ਪਈ, ਚਰਨਾਂ ਦਾ ਧਿਆਨ ਧਰ ਲਿਆ। ਉਧਰ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਸ਼ਿਕਾਰ ਤੇ ਨਿਕਲੇ ਸਨ। ਸਰੀਰ ਦੀ ਮੰਗ ਆ, ਸਰੀਰ ਨੂੰ ਭੁੱਖ ਲੱਗੀ। ਆਖਣ ਲੱਗੇ ਭੁੱਖ ਲੱਗੀ ਆ ਸਿੱਖੋ, ਆਪਾਂ ਮਾਈ ਤਾਬੋ ਦੇ ਘਰ ਚੱਲੀਏ। ਸਤਿਗੁਰਾਂ ਨੇ ਦਰਵਾਜ਼ੇ ਤੇ ਆਣ ਕਰਕੇ ਆਵਾਜ਼ ਮਾਰੀ, ਕਹਿਣ ਲੱਗੇ ਮਾਈ ਤਾਬੋ ਬਾਹਰ ਨਿਕਲ, ਗੁਰੂ ਆਇਆ। ਜਦੋਂ ਭੱਜ ਕਰਕੇ ਬਾਹਰ ਆਈ, ਤੱਕਿਆ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕੀਤੇ। ਗੁਰੂ ਹਰਰਾਏ ਸਾਹਿਬ ਮਹਾਰਾਜ ਕਹਿਣ ਲੱਗੇ ਮਾਈ ਅੱਜ ਭੁੱਖ ਬੜੀ ਲੱਗੀ ਸੀ, ਮੈਂ ਸੋਚਿਆ ਕਿਉਂ ਨਾ ਮਾਈ ਤਾਬੋ ਦੇ ਹੱਥ ਦਾ ਪ੍ਰਸ਼ਾਦਾ ਛਕਦੇ ਜਾਈਏ। ਭੱਜ ਕਰਕੇ ਗਈ, ਜਾ ਕਰਕੇ ਉਹ ਸੁੱਕੇ ਮਿੱਸੇ ਹੋਏ ਪ੍ਰਸ਼ਾਦੇ ਜਿਹੜੇ ਪੋਣੇ ਵਿੱਚ ਕੱਪੜੇ ਵਿੱਚ ਲਪੇਟੇ ਪਏ ਸਨ, ਸਣੇ ਪੌਣੀ ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੂੰ ਪਕੜਾ ਦਿੱਤੇ। ਸਾਹਿਬਾਂ ਨੇ ਉਹ ਪੌਣੇ ਦੇ ਵਿੱਚੋਂ ਪ੍ਰਸ਼ਾਦਾ ਖੋਲ੍ਹਿਆ ਤੇ ਛਕਣਾ ਸ਼ੁਰੂ ਕਰ ਦਿੱਤਾ। ਮਾਈ ਤਾਬੋ ਦਰਸ਼ਨ ਕਰ ਰਹੀ ਹੈ। ਦਰਸ਼ਨ ਕਰਦਿਆਂ ਹੋਇਆਂ ਭਾਈ ਗੁਰਦਾਸ ਜੀ ਦੇ ਪਾਵਨ ਬਚਨ ਨੇ, ਦਰਸ਼ਨ ਦੇਖਤ ਹੀ ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੈਂ ਨਾ ਮਤ ਹੈ। ਹੁਣ ਮਤ ਨਹੀਂ ਰਹੀ, ਹੁਣ ਬੁੱਧ ਨਹੀਂ ਰਹੀ, ਹੁਣ ਸੁਰਤ ਨਹੀਂ ਰਹੀ, ਹੁਣ ਧਿਆਨ ਨਹੀਂ ਰਿਹਾ, ਮੈਂ ਮੁਖ ਚੋਂ ਕੀ ਆਖਣਾ ਹੈ, ਹੁਣ ਬੋਲਦੀ ਕੀ ਪਈ ਹੈ। ਇਤਿਹਾਸ ਦੱਸਦਾ ਹੈ, ਮਾਈ ਤਾਬੋ ਕਹਿਣ ਲੱਗੀ, ਤੂੰ ਪਾਪੀ ਮੈਂ ਬਖਸ਼ਣਹਾਰ, ਤੂੰ ਪਾਪੀ ਮੈਂ ਬਖਸ਼ਣਹਾਰ। ਸੱਚ ਜਾਣਿਓ, ਸਿੱਖਾਂ ਨੇ ਰੋਸ ਕਰਨ ਦਾ ਯਤਨ ਕੀਤਾ। ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਇਸ਼ਾਰਾ ਕੀਤਾ, ਕਹਿਣ ਲੱਗੇ ਨਹੀਂ, ਇਹ ਮਾਈ ਨੂੰ ਸੁਰਤ ਨਹੀਂ ਹੈ ਕੀ ਆਖਦੀ ਪਈ ਹੈ, ਧਿਆਨ ਨਹੀਂ ਹੈ ਕੀ ਆਖਦੀ ਪਈ ਹੈ। ਇਹ ਕਹਿਣਾ ਚਾਹੁੰਦੀ ਹੈ, ਸਾਹਿਬਾ ਤੂੰ ਬਖਸ਼ਣਹਾਰ ਹੈ, ਮੈਂ ਪਾਪੀ ਹਾਂ, ਮੇਰੇ ਘਰ ਚਰਨ ਪਾਏ, ਇਸ ਪਾਪਣ ਨੂੰ ਬਖਸ਼ਦਾ ਜਾਈਂ, ਇਸ ਪਾਪਣ ਦੇ ਸਿਰ ਤੇ ਹੱਥ ਰੱਖਦਾ ਜਾਈਂ, ਮਿਹਰ ਕਰਦਾ ਜਾਈਂ। ਪਰ ਮੁਖ ਚੋਂ ਬੋਲ ਕੀ ਨਿਕਲ ਰਹੇ ਨੇ? ਸਾਹਿਬਾਂ ਦੀ ਬਾਣੀ ਦਾ ਵਚਨ ਹੈ, ਭਾਈ ਗੁਰਦਾਸ ਜੀ ਹਾਮੀ ਭਰਦੇ ਨੇ, ਕਹਿਣ ਲੱਗੇ ਸੁਰਤ ਮੈਂ ਨਾ ਸੁਰਤ ਆਓ, ਧਿਆਨ ਮੈਂ ਨਾ ਧਿਆਨ ਰਹਿਓ, ਗਿਆਨ ਮੈਂ ਨਾ ਗਿਆਨ ਰਹਿਓ, ਗਤ ਮੈਂ ਨਾ ਗਤ ਹੈ। ਹੁਣ ਨਾ ਸੁਰਤ ਹੈ ਨਾ ਧਿਆਨ ਹੈ, ਚਰਨਾਂ ਵਿੱਚ ਜੁੜੀ ਹੋਈ, ਕੈਸੀ ਜੁੜੀ ਹੋਈ। ਸਾਹਿਬ ਜੀ ਕਹਿਣ ਲੱਗੇ ਗਰਭ ਕੋ ਗਰਭ ਗਇਓ, ਧੀਰਜ ਕੋ ਧੀਰਜ, ਗਰਭ ਕੋ ਗਰਭ ਗਇਓ, ਰਤ ਮੈਂ ਨਾ ਰਤ ਰਹੀ, ਪਤ ਰਚ ਪਤ ਮੈਂ, ਅਦ ਬੁੱਧ ਪਰਮ ਦਬੁੱਧ, ਬਿਸਮੈ ਬਿਸਮ, ਅਸਚਰਜੈ ਅਸਚਰਜ, ਅਤ ਅਤ ਹੈ। ਸਾਹਿਬ ਕਿਰਪਾ ਕਰਨ ਅਸੀਂ ਵੀ ਮਾਈ ਭਾਗੋ ਦੇ, ਮਾਈ ਤਾਬੋ ਦੇ ਜੀਵਨ ਤੋਂ ਕੁਝ ਸਿੱਖੀਏ। ਮਾਈ ਤਾਬੋ ਦੇ ਜੀਵਨ ਤੋਂ ਸਿੱਖਦਿਆਂ ਹੋਇਆਂ ਅਸੀਂ ਵੀ ਕਿਤੇ ਜਦੋਂ ਗੁਰੂ ਦੇ ਦੀਦਾਰ ਕਰੀਏ, ਸਾਡੇ ਅੰਦਰੋਂ ਵੀ ਗਰਭ ਮੁੱਕ ਜਾਵੇ, ਸਾਡੇ ਅੰਦਰੋਂ ਵੀ ਹੰਕਾਰ ਖਤਮ ਹੋ ਜਾਵੇ, ਸਾਡੇ ਅੰਦਰੋਂ ਵੀ ਆਪਾ ਭਾਵ ਖਤਮ ਹੋ ਜਾਵੇ। ਅਸੀਂ ਵੀ ਮਾਈ ਤਾਬੋ ਦੇ ਵਾਂਗ ਗੁਰੂ ਦੀਆਂ ਖੁਸ਼ੀਆਂ ਲੈ ਸਕੀਏ, ਉਸ ਬਿਸਮਾਦ ਦੇ ਵਿੱਚ ਜੀ ਸਕੀਏ, ਉਸ ਅਸਚਰਜ ਨੂੰ ਮਾਣ ਸਕੀਏ ਜਿਹੜਾ ਅਸਚਰਜ ਉਹ ਮਾਈ ਤਾਬੋ ਮਾਣਦੀ ਪਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।